ਲੋਕ ਸਭਾ ਚੋਣ ਪਿੜ ਦੇ ਕਈ ਰੰਗ ਵੇਖਣ ਨੂੰ ਮਿਲ ਰਹੇ ਨੇ। ਅਜਿਹੇ ਰੰਗਾਂ ਚੋਂ ਇੱਕ ਰੰਗ ਬੀਜੇਪੀ ਦੀ ਸਟੇਟ ਲੀਡਰਸ਼ਿਪ ਨਾਲ ਜੁੜਿਆ ਹੈ, ਮਤਲਬ ਕਿ ਭਾਜਪਾ ਦੀ ਟਕਸਾਲੀ ਲੀਡਰਸ਼ਿਪ। ਇਸ ਖਾਸ ਚਰਚਾ ਮਤਲਬ ਅੱਜ ਸਾਡੇ ਨਾਲ ਜੁੜੇ ਨੇ ਭਾਜਪਾ ਦੇ ਸੀਨੀਅਰ ਆਗੂ ਹਰਜੀਤ ਸਿੰਘ ਗਰੇਵਾਲ। ਸੋ ਸਭ ਤੋਂ ਪਹਿਲਾਂ ਗਰੇਵਾਲ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ welcome, ਸਵਾਗਤ।
ਸ਼ੁਕਰੀਆ ਜੀ ਤੁਹਾਨੂੰ।
ਗਰੇਵਾਲ ਸਾਹਿਬ, ਆਪਾਂ ਗੱਲ ਕਰ ਰਹੇ ਸੀ ਸਿਆਸੀ ਰੰਗਾਂ ਦੀ, ਤੇ ਬੀਜੇਪੀ ਨੂੰ ਜੇਕਰ ਆਪਾਂ ਇਹਦੇ ਵਰਕੇ ਫਰੋਲੀਏ ਤਾਂ ਜਿਹੜੀ ਸੀਨੀਅਰ ਟਕਸਾਲੀ ਲੀਡਰਸ਼ਿਪ ਸੀਗਾ, ਇਹਨਾਂ ਚੋਣਾਂ ਦੇ ਵਿੱਚ ਇਸ ਤਰ੍ਹਾਂ ਮਹਿਸੂਸ ਹੋ ਰਿਹਾ, ਜੇਕਰ ਆਪਾਂ ਓਵਰਆਲ ਇਹਨੂੰ ਭਾਂਪੀਏ ਤਾਂ ਜਿਵੇਂ ਉਹ ਇਗਨੋਰ ਕੀਤੀ ਗਈ ਹੈ।
ਨਹੀਂ ਨਹੀਂ, ਐਸੀ ਕੋਈ ਗੱਲ ਨਹੀਂ ਹੈ। ਦੇਖੋ, ਸਾਡਾ ਤੇਈ ਸੀਟਾਂ ਅਸੀਂ ਲੜਦੇ ਸੀ ਇੱਕ ਸੌ ਸਤਾਰਾਂ ਚੋਂ, ਤਿੰਨ ਤੇਰਾਂ ਚੋਂ ਤਿੰਨ ਲੋਕ ਸਭਾ ਲੜਦੇ ਸੀ ਇੱਕ ਸਾਈਡ ਦੀਆਂ।
ਹਾਂਜੀ ਜੀ ਜੀ
ਆਹ ਢਾਈ ਸੌ ਕਿਲੋਮੀਟਰ ਦਾ ਮਾਲਵੇ ਚ ਇਲਾਕਾ ਖਾਲੀ ਪਿਆ ਜਿੱਥੇ ਅਸੀਂ ਚੁਣਾਵ ਨਹੀਂ ਲੜਦੇ ਸੀ, ਤੇ ਸਾਨੂੰ ਬੰਦੇ ਤਾਂ ਹੋਰ ਚਾਹੀਦੇ ਹੀ ਨੇ, ਉਹਦੇ ਸਾਰੇ ਟਕਸਾਲੀ ਕਿੱਥੋਂ ਆ ਜਾਣਗੇ?
ਹੂੰ ਹੂੰ ਜੀ
ਠੀਕ ਹੈ ਨਾ? ਤਾਂ ਇਸ ਕਰਕੇ ਉਹ ਤਾਂ ਉਹ ਕੋਈ ਫਰਕ ਨਹੀਂ ਹੈ। ਤੇ ਬਾਕੀ ਆਟੇ 'ਚ ਨਮਕ ਤਾਂ ਠੀਕ ਹੁੰਦਾ, ਨਮਕ 'ਚ ਆਟਾ ਮਿਲਾ ਲਓ ਤਾਂ ਫਿਰ ਗੜਬੜ ਹੋ ਜਾਂਦੀ ਹੈ।
ਹਾਂ ਬਿਲਕੁਲ ਗਰੇਵਾਲ ਸਾਹਿਬ, ਪਰ ਨਾਰਾਜ਼ਗੀ ਜਿਵੇਂ ਬਾਹਰ ਆ ਰਹੀ ਹੈ ਵੱਡੇ ਆਗੂਆਂ ਦੀ, ਜਿਨ੍ਹਾਂ 'ਚ ਵਿਜੇ ਸਾਂਪਲਾ ਜੀ ਨੇ ਟਵੀਟ ਕੀਤਾ ਕੁਛ ਇੱਦਾਂ ਦਾ ਉਹਨਾਂ ਦਾ, ਤਾਂ ਇੱਦਾਂ ਵੀ ਝਲਕ ਤਾਂ ਵੱਡੇ ਪੱਧਰ ਉੱਤੇ ਪੈ ਰਹੀ ਹੈ ਨਾ ਜੀ, ਕਿਤੇ ਨਾ ਕਿਤੇ ਟਕਸਾਲੀ ਜਿਹੜੇ ਸੀਨੀਅਰ ਨੇ ਵਿਚਾਰੇ ਪੁਰਾਣੇ ਸਮੇਂ ਤੋਂ ਜੂਝਦੇ ਰਹੇ, ਜਿਨ੍ਹਾਂ ਦੇ ਵਿੱਚ ਸਰਜੀਤ ਕੁਮਾਰ ਜਿਆਣੀ ਜੀ ਵੀ ਨੇ ਜਾਂ ਹੋਰ ਆਗੂ ਜਿਨ੍ਹਾਂ ਤੁਸੀਂ ਖੁਦ ਵੀ ਹੋ ਜੀ।
ਉਹ ਐਸੀ ਕੋਈ ਗੱਲ ਨਹੀਂ ਹੈ, ਸਭ ਠੀਕ ਹੋ ਜਾਏਗਾ। ਹੁੰਦਾ ਹੀ ਹੈ ਥੋੜਾ ਬਹੁਤ ਤਾਂ ਪਰਿਵਾਰ 'ਚ ਵੀ ਹੁੰਦਾ ਯਾਰ, ਘਰ 'ਚ ਵੀ ਹੋ ਜਾਂਦਾ, ਤੇ ਮੀਆਂ ਬੀਵੀ ਦਾ ਵੀ ਝਗੜਾ ਹੋ ਜਾਂਦਾ, ਜਿਹੜੇ ਜੀਵਨ ਸੱਤ ਜਨਮਾਂ ਦਾ ਕਹਿੰਦੇ ਇਕੱਠੇ ਸੱਤ ਜਨਮ ਨਿਭਾਉਣੇ ਆ, ਤੇ ਉਹ ਕੋਈ ਖਾਸ ਗੱਲ ਨਹੀਂ ਹੁੰਦੀ, ਇਹ ਹੁੰਦੀਆਂ ਰਹਿੰਦੀਆਂ ਨੇ, ਇਹ ਕੋਈ ਤੂਲ ਦੇਣ ਵਾਲੀਆਂ ਗੱਲਾਂ ਨਹੀਂ ਹੈ, ਹਰ ਪਾਰਟੀ 'ਚ ਹੀ ਹੈ।
ਹੂੰ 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 ਨਹੀਂ ਨਹੀਂ ਚਲੋ ਤੂਲ ਵਾਲੀ ਗੱਲ ਨਹੀਂ, ਵੈਸੇ ਇੰਨੀ ਦਿਨੀ ਇਹ ਚਰਚਾ ਇੱਦਾਂ ਦੀ ਕੁਛ ਰੰਗ, ਕੁਛ ਸਿਆਸੀ ਰੰਗਾਂ ਦੀ ਆਪਾਂ ਗੱਲ ਕਰਦੇ ਹਾਂ, ਤਾਂ ਫਿਰ ਜਿਵੇਂ ਸਰਜੀਤ ਕੁਮਾਰ ਜਿਆਣੀ ਨੂੰ ਤੁਸੀਂ ਸ਼ਾਇਦ ਮਨਾਉਣ ਵੀ ਗਏ, ਕੋਈ ਇੱਦਾਂ ਦੀ ਗੱਲਬਾਤ, ਕਿਵੇਂ ਆ ਰਿਹਾ ਰਿਸਪੌਂਸ ਉਹਨਾਂ ਵੱਲੋਂ ਜੀ?
ਉਹ ਜਿਆਣੀ ਦਾ ਫੱਕਰ ਆਦਮੀ ਆ, ਉਹ ਤਾਂ ਮੰਨੇ ਹੀ ਹੋਏ ਆ, ਉਹ ਕੀ ਕਹਿੰਦੇ ਆ।
ਹੂੰ ਤੇ ਵਿਜੇ ਸਾਂਪਲਾ ਜੀ ਹੋਰੀ ਉਹਨਾਂ ਵੱਲੋਂ?
ਆ ਵਿਜੇ ਸਾਂਪਲਾ ਜੀ ਦਾ ਜ਼ਰੂਰ ਥੋੜਾ ਹੈ ਨਾਰਾਜ਼ਗੀ, ਉਹ ਵੀ ਠੀਕ ਹੋ ਜਾਏਗੀ, ਕੋਸ਼ਿਸ਼ ਕੀਤੀ ਹੈ।
ਹੂੰ ਕਿਤੇ ਉਹਨਾਂ ਦਾ ਕਿਸੇ ਹੋਰ ਪਾਰਟੀ ਵੱਲ ਮਹਾਜ ਤਾਂ ਨਹੀਂ ਘੱਟ ਰਿਹਾ ਜੀ?
ਉਹ ਤਾਂ ਦੇਖੋ ਹਰ ਕਿਸੇ ਲਈ ਰਸਤੇ ਖੁੱਲ੍ਹੇ ਹੁੰਦੇ ਜੀ, ਡੈਮੋਕ੍ਰੇਸੀ ਹੈ, ਉਹਦੇ 'ਚ ਆਪਾਂ ਕੀ ਕਹਿ ਸਕਦੇ।
ਹੂੰ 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 ਅਵਿਨਾਸ਼ ਰਾਏ ਖੰਨਾ ਦੀ ਟੀਮ ਵੀ ਸ਼ਾਇਦ ਸਾਇਲੈਂਟ ਇਸ ਹੁਣ ਵਾਲੇ ਮਾਹੌਲ ਤੋਂ ਜੀ।
ਨਹੀਂ, ਅਵਿਨਾਸ਼ ਰਾਏ ਖੰਨਾ ਤਾਂ ਉੱਥੇ ਤ੍ਰਿਪੁਰਾ ਦੇ ਪ੍ਰਭਾਰੀ ਲਾਤੇ ਨੇ, ਚੁਣਾਵ ਪ੍ਰਭਾਰੀ, ਚੁਣਾਵ ਕਰਾਉਣ ਗਏ ਹੋਏ ਆ, ਉਹ ਤਾਂ ਉਹ ਕੋਈ ਨਾਰਾਜ਼ ਨਹੀਂ।
ਹੂੰ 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 ਇਹ ਜੇਕਰ ਆਪਾਂ ਪਟਿਆਲੇ ਦੀ ਗੱਲ ਕਰ ਲਈਏ, ਭੁਪੇਸ਼ ਅਗਰਵਾਲ ਨੇ ਵੱਡੇ ਆਗੂ, ਤੇ ਉਹ ਖੰਨੇ ਜ਼ਿਲ੍ਹੇ ਦੇ ਪ੍ਰਭਾਰੀ ਨੇ, ਤੇ ਉਹਨਾਂ ਦੇ ਸਾਹਮਣੇ ਜਿਹੜੀ ਟਿਕਟ ਮਿਲੀ ਹੈ ਉਹ ਮਹਾਰਾਣੀ ਪ੍ਰਨੀਤ ਕੌਰ ਨੂੰ ਭਾਜਪਾ ਵੱਲੋਂ।
ਹਾਂ
ਉਹਨਾਂ ਦਾ ਕਹਿਣਾ ਪਿਛਲੇ ਕਈ ਦਿਨਾਂ ਤੋਂ ਜਦੋਂ ਤੋਂ ਟਿਕਟ ਮਿਲੀ ਹੈ ਕਦੇ ਉਹਨਾਂ ਨਾਲ ਦੁਆ ਸਲਾਮ ਨਹੀਂ, ਕਦੇ ਫੋਨ ਨਹੀਂ, ਕੋਈ ਮੀਟਿੰਗ ਨਹੀਂ।
ਹਾਂਜੀ,
ਅਜਿਹੀ ਤਰ੍ਹਾਂ ਦਾ ਵਰਤਾਰਾ ਵੱਖਰੀ ਤਰ੍ਹਾਂ ਦਾ ਵੀ ਸਾਹਮਣੇ ਆ ਰਿਹਾ।
ਦੇਖੋ ਇਸ ਤਰ੍ਹਾਂ ਹੀ ਹੁੰਦਾ ਇਹ ਤਾਂ। ਹੁਣ ਪ- ਚੁਣਾਵ ਪ੍ਰਚਾਰ 'ਚ ਕਈ ਵਾਰ ਟਾਈਮ ਨਹੀਂ ਲੱਗਦਾ, ਤੇ ਜੇ ਉਹਨਾਂ ਕੋਲ ਟਾਈਮ ਨਾ ਹੋਵੇ ਅਸੀਂ ਚਲੇ ਜਾਈਏ ਉਹਨਾਂ ਕੋਲ, ਕੀ ਫਰਕ ਪੈਂਦਾ?
ਹੂੰ
ਇਹਦੇ 'ਚ ਇੰਨੀ ਵੀ ਕੋਈ ਕੜਵਾਹਟ ਵਾਲੀ ਕੋਈ ਗੱਲ ਨਹੀਂ ਹੈ।
ਜੀ।
ਭੁਪੇਸ਼ ਅਗਰਵਾਲ ਪੁਰਾਣੇ ਆ, ਉਹਨਾਂ ਦੇ ਪਿਤਾ ਜੀ ਵੀ ਸਾਡੀ ਪਾਰਟੀ 'ਚ ਸਾਡੇ ਸ਼ਹੀਦ ਸੀ, ਸ਼ੰਭੂ ਪ੍ਰਸਾਦ ਜੀ ਦੇ ਬੇਟੇ ਆ, ਤਾਂ ਕੋਈ ਐਸੀ ਗੱਲ ਨਹੀਂ ਹੈ।
ਹੂੰ ਹੂੰ। ਜੀ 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 ਜੀ। ਗਰੇਵਾਲ ਸਾਹਿਬ, ਤੁਸੀਂ ਖੁਦ ਵੀ ਕਿਸੇ ਟਿਕਟ ਦੀ ਕਿਤੇ ਜ਼ੋਰ ਅਜਮਾਈ ਦੇ ਵਿੱਚ ਸੀ ਜਾਂ ਦਬਾਉਣ ਵਾਲਿਆਂ ਦੇ ਵਿੱਚ ਸੀ?
ਮੈਂ ਚੁਣਾਵ ਦੀ ਜਿਹੜੀ ਕਮੇਟੀ ਹੈ, ਚੁਣਾਵ ਸਮਿਤੀ, ਉਹਦਾ ਮੈਂਬਰ ਹਾਂ।
ਹੂੰ ਜੀ। ਉਹਦਾ ਇੱਛਾ ਰੱਖ ਰਹੇ ਸੀ ਕਿਸੇ ਮਤਲਬ ਲੋਕ ਸਭਾ ਲਈ ਜਾਂ ਤੁਹਾਡਾ ਨਿਸ਼ਾਨਾ ਵਿਧਾਨ ਸਭਾ ਹੀ ਹੈ?
ਨਾ ਮੇਰਾ ਵਿਧਾਨ ਸਭਾ ਨਾ ਲੋਕ ਸਭਾ ਜੀ, ਦੇਖਦੇ ਹਾਂ ਪਾਰਟੀ ਖੜੀ ਹੋ ਜੇ ਸਾਡੀ ਤਾਂ ਸਾਨੂੰ ਤਾਂ ਇਹੀ ਖੁਸ਼ੀ ਹੁੰਦੀ ਹੈ ਇਸੇ ਚੀਜ਼ ਦੀ।
ਹਾਂਜੀ। ਨਹੀਂ ਨਹੀਂ, ਪਾਰਟੀ ਤਾਂ ਖੜੀ ਹੋ ਗਈ। ਤੁਸੀਂ ਉਦੋਂ ਤੋਂ ਪਾਰਟੀ ਦੇ ਨਾਲ ਜੁੜੇ ਹੋ ਜਦੋਂ ਤੋਂ ਸ਼ਾਇਦ ਦੋ ਕੁ ਐਮ ਪੀ ਹੁੰਦੇ ਸੀ ਬੀਜੇਪੀ ਦੇ, ਭਾਜਪਾ ਦੇ, ਤੇ ਪਰ ਐਨੀ
ਕੋਈ ਗੱਲ ਨਹੀਂ, ਫਿਰ ਕੀ ਹੈ, ਫਿਰ ਕੀ ਹੈ, ਜੁੜੇ ਹੋਏ ਹਾਂ, ਹੁਣ ਵੀ ਜੁੜੇ ਹਾਂ, ਅੱਗੇ ਵੀ ਜੁੜੇ ਰਹਿਣਾ।
ਬਟ ਇਹ ਨਾ ਜਿਵੇਂ ਕਿਸਾਨ ਅੰਦੋਲਨ ਵੇਲੇ ਤੁਸੀਂ ਇੱਕ ਜੁਝਾਰੂ ਬਣ ਕੇ ਪਾਰਟੀ ਦੇ ਹੱਕ ਦੇ ਵਿੱਚ ਖੜੇ ਰਹੇ ਤੇ ਪ੍ਰਧਾਨ ਮੰਤਰੀ ਮੋਦੀ ਦੇ ਖਿਲਾਫ ਜਿੱਥੋਂ ਵੀ ਕੋਈ ਵਿਰੋਧ ਦੀ ਆਵਾਜ਼ ਆਉਂਦੀ ਸੀ ਤੁਸੀਂ ਢਾਲ ਬਣਦੇ ਸੀ ਬੀਜੇਪੀ ਲਈ, ਖਾਸ ਕਰਕੇ ਪ੍ਰਧਾਨ ਮੰਤਰੀ ਮੋਦੀ ਲਈ।
ਉਹ ਤਾਂ ਹੁਣ ਵੀ ਬਣਾਂਗੇ, ਉਹ ਤਾਂ ਹੁਣ ਵੀ ਬਣਾਂਗੇ, ਸਾਡੇ ਲੀਡਰ ਨੇ ਉਹ।
ਕਿਤੇ ਹੁਣ ਕੋਈ ਰੰਜ ਤਾਂ ਨਹੀਂ ਮਨ ਦੇ ਵਿੱਚ ਵੀ ਸਨ ਇੰਨੇ ਲੰਮੇ ਸਮੇਂ ਦੇ ਅਸੀਂ ਆਗੂ ਹਾਂ, ਟਕਸਾਲੀ ਹਾਂ, ਉਸ ਕਦਰ ਨਹੀਂ ਆ ਰਹੀ, ਨਵੇਂ ਆ ਰਹੇ ਨੇ ਚਿਹਰੇ ਜਿਵੇਂ ਹੁਣ ਲੋਕ ਸਭਾ ਦੇ ਵਿੱਚ
ਉਹ ਤਾਂ ਆਉਂਦੇ ਹੀ ਹੁੰਦੇ ਆ ਨਵੇਂ, ਆਈ ਜਾਣ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਸਾਡੇ ਰੁਤਬੇ ਤੇ ਸਾਡੇ ਕੱਦ ਤੇ ਕੋਈ ਫਰਕ ਨਹੀਂ।
ਨਵੇਂ ਚਿਹਰਿਆਂ ਨਾਲ ਰਾਬਤਾ ਸਾਰਿਆਂ ਨਾਲ ਕਾਇਮ ਹੈ ਜੀ? ਬਿਲਕੁਲ, ਜਿਹੜੇ ਨਵੇਂ ਐਮਪੀ ਆਏ ਨੇ ਤੁਹਾਡੇ ਟਿਕਟਾਂ ਉਮੀਦਵਾਰ,
ਹਾਂ ਹਾਂ, ਸਭ ਸਭ ਆਪਣੇ ਨੇ, ਸਭ ਆਪਣੇ।
ਕੋਈ ਪੰਜਾਬ ਦੇ ਜਿਹੜੇ ਜਿਹੜੇ ਭਾਜਪਾ ਦਾ ਕੇਡਰ ਹੈ, ਕੋਈ ਉਹਨਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਤਗੜੇ ਹੋ ਕੇ ਇਸ ਵਾਰ ਚਾਰ ਸੌ ਪਾਰ ਜਾਣਾ, ਤੀਸਰੀ ਵਾਰ ਮੋਦੀ ਸਰਕਾਰ। ਤੇ ਇਹ ਜੇ ਇਕੱਠੇ ਹੋ ਕੇ ਲੱਗੇ ਰਹਾਂਗੇ, ਕਮਲ ਦੇ ਨਿਸ਼ਾਨ ਨੂੰ ਹੀ ਸਾਡਾ ਉਮੀਦਵਾਰ ਮੰਨਾਂਗੇ ਤੇ ਤਦ ਹੀ ਗੱਲ ਬਣਨੀ ਹੈ।
ਹੂੰ।
ਔਰ ਇਸੇ ਤਰ੍ਹਾਂ ਹੀ ਲੱਗੇ ਹੋਏ ਆ ਸਾਰੇ ਭਾਜਪਾ ਦੇ ਲੋਕ।
ਉਂਝ ਗਰੇਵਾਲ ਸਾਹਿਬ, ਇੱਕ ਵੱਖਰਾ ਵੀ ਬੀਜੇਪੀ ਦੀ ਸਟ੍ਰੈਟਜੀ ਸਾਹਮਣੇ ਆ ਰਹੀ ਹੈ, ਜਿਵੇਂ ਦੇਸ਼ ਭਰ ਦੇ ਵਿੱਚ ਤਾਂ ਜਿਵੇਂ ਹਿੰਦੂ ਜਿਹੜੀ ਆ ਮਾਮਲੇ ਨੂੰ ਲੈ ਕੇ ਅੱਗੇ ਵਧਾਇਆ ਜਾ ਰਿਹਾ, ਪੰਜਾਬ ਦੇ ਵਿੱਚ ਸਿੱਖ ਚਿਹਰਿਆਂ ਤੇ ਟਾਰਗੇਟ ਕੀਤਾ ਜਾ ਰਿਹਾ, ਉਹਨਾਂ ਨੂੰ ਪਾਰਟੀ ਦੇ ਵਿੱਚ ਲਾਇਆ ਜਾ ਰਿਹਾ, ਟਿਕਟਾਂ ਨਵਾਜੀਆਂ ਜਾ ਰਹੀਆਂ ਨੇ। ਇਹ ਕੀ ਸਮਝਦੇ ਹੋ ਸਾਰੇ ਤੁਹਾਡੀ ਪਾਰਟੀ ਦਾ ਮਾਮਲਾ ਹੈ?
ਇਹ ਠੀਕ ਹੈ, ਇਦਾਂ ਹੀ ਕਰਨਾ ਪੈਣਾ। ਜਿਹੜੇ ਵਰਗ ਸਾਡੇ ਨਾਲ ਘੱਟ ਨੇ ਉਹਨਾਂ ਨੂੰ ਜੋੜਨਾ ਪੈਣਾ। ਜਿਸ ਜਿਸ ਜਗ੍ਹਾ ਤੇ ਸਾਰੇ ਏਰੀਆ ਦੀ ਰਿਪਰੈਜ਼ੈਂਟੇਸ਼ਨ ਚਾਹੀਦੀ ਹੁੰਦੀ ਹੈ, ਉਹ ਇਸ ਤਰ੍ਹਾਂ ਹੀ ਕਰਨਾ ਪੈਣਾ, ਕਰ ਹੀ ਰਹੇ
ਹੂੰ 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 ਗਰੇਵਾਲ ਸਾਹਿਬ, ਜਿਵੇਂ ਕਿਸਾਨਾਂ ਵੱਲੋਂ ਬੀਜੇਪੀ ਦੇ ਖਿਲਾਫ ਵਿਰੋਧ ਦਰਜ ਕਰਵਾਉਣ ਦਾ ਇੱਕ ਸੱਦਾ ਦਿੱਤਾ ਗਿਆ ਐਸਕੇਐਮ ਵੱਲੋਂ, ਉਹਦੇ ਪ੍ਰਤੀ ਤੁਹਾਡਾ ਕੀ ਕਹਿਣਾ ਹੈ?
ਹਾਂ।
ਕੀ ਸਮਝਦੇ ਹੋ ਕਿ ਹੁਣ ਇਲੈਕਸ਼ਨ ਹੈ, ਚੋਣ ਜਾਬਤਾ ਲੱਗਿਆ ਹੋਇਆ ਹੈ, ਅਜਿਹੇ ਦੇ ਬਾਵਜੂਦ ਵੀ ਬੀਜੇਪੀ ਦਾ ਉਹ ਖਹਿੜਾ ਨਹੀਂ ਛੱਡ ਰਿਹਾ?
ਦੇਖੋ, ਇਸ ਤਰ੍ਹਾਂ ਜੇ ਤਾਂ ਜਿਹੜਾ ਬੀਜੇਪੀ ਜਾਂ ਕਿਸੇ ਦਾ ਵੀ, ਕਾਂਗਰਸ ਦਾ ਜਾਂ ਅਕਾਲੀ ਦਲ ਦਾ, ਜਿਹਦਾ ਵੀ ਵਿਰੋਧ ਕਿਸੇ ਨੇ ਕਰਨਾ, ਉਹ ਪੀਸਫੁਲ ਹੋਵੇ ਤੇ ਉਹ ਕਰ ਸਕਦਾ।
ਹੂੰ ਜੀ।
ਜੀ ਜੀ।
ਠੀਕ ਹੈ, ਔਰ ਜੇ ਵਿਰੋਧ ਜਿਹੜਾ ਹੈਗਾ ਉਹ ਹਿੰਸਕ ਹੋਵੇ, ਉਹ ਨਹੀਂ ਹੋਣਾ ਚਾਹੀਦਾ, ਉਹਨੂੰ ਫਿਰ ਕਾਨੂੰਨ ਦੇਖਦਾ।
ਹੂੰ ਹੂੰ ਹੂੰ
ਠੀਕ ਹੈ।
ਹੂੰ ਹੂੰ ਜੀ ਜੀ।
ਹਾਂ, ਹਾਂਜੀ।
ਗਰੇਵਾਲ ਸਾਹਿਬ, ਇੱਕ ਆਪਾਂ ਜਿਹੜਾ ਵਿਸ਼ਾ ਸੀ ਉਹਦੇ ਤੇ ਥੋੜ੍ਹਾ ਜਿਹਾ ਦੁਬਾਰਾ ਆਈਏ ਕਿ ਹੁਣ ਜਿਵੇਂ ਕੁਛ ਤੁਹਾਡੇ ਆਗੂ ਨਾਰਾਜ਼ ਚੱਲ ਰਹੇ ਨੇ, ਜਿਨ੍ਹਾਂ ਨੂੰ ਰੰਜ ਹੈ ਕਿ ਨਵੇਂ ਚਿਹਰਿਆਂ ਨੂੰ ਤਰਜੀਹ ਜ਼ਿਆਦਾ ਦਿੱਤੀ ਗਈ ਹੈ ਕੇਂਦਰੀ ਲੀਡਰਸ਼ਿਪ ਵੱਲੋਂ ਜਾਂ ਜਿੱਥੇ ਕਿਤੇ ਵੀ, ਕੀ ਤੁਸੀਂ ਇਹ ਆਵਾਜ਼ ਕੇਂਦਰੀ ਲੀਡਰਸ਼ਿਪ ਤੱਕ ਪਹੁੰਚਾਈ ਵੀ ਪੰਜਾਬ ਦੇ ਵਿੱਚ ਅਜਿਹੇ ਹਾਲਾਤ ਬਣਦੇ ਵਿਖਾਈ ਦੇ ਰਹੇ?
ਹਾਂ, ਇਹ ਉਹ ਤਾਂ ਕੇਂਦਰ ਵਾਲਿਆਂ ਨੂੰ ਸਭ ਪਤਾ ਹੁੰਦਾ, ਸਾਡੀਆਂ ਮੀਟਿੰਗਾਂ ਹੁੰਦੀਆਂ ਰਹਿੰਦੀਆਂ, ਸਭ ਹਰ ਚੀਜ਼ ਤੇ ਡਿਸਕਸ਼ਨ ਹੁੰਦੀ ਹੈ, ਐਸੀ ਕੋਈ ਗੱਲ ਨਹੀਂ।
ਹੂੰ ਨਹੀਂ, ਪਰ ਜਿਵੇਂ ਕਿ ਹੁਣ ਵੱਡਾ ਤੁਹਾਡਾ ਵਿਜੇ ਸਾਂਪਲਾ ਵੱਡਾ ਚਿਹਰਾ ਸਨ, ਜੇਕਰ ਉਹਨਾਂ ਵੱਲੋਂ ਕੋਈ ਝਟਕਾ ਦਿੱਤਾ ਜਾਂਦਾ ਤਾਂ ਬੀਜੇਪੀ ਲਈ, ਜਿਹੜੀ ਪੰਜਾਬ ਦੀ ਲੀਡਰਸ਼ਿਪ ਲਈ ਤਾਂ ਨਮੋਸ਼ੀ ਹੋਏਗੀ ਨਾ।
ਹਾਂਜੀ, ਅਜੇ ਤਾਂ ਕੋਈ ਝਟਕਾ ਨਹੀਂ, ਜਦੋਂ ਆਏਗਾ ਫਿਰ ਉਹ ਤੇ ਕਮੈਂਟਸ ਕਰਾਂਗੇ, ਉਦਾਂ ਹੀ ਕਮੈਂਟਸ ਕਰਦੇ ਰਹੋ, ਉਹਦਾ ਫਾਇਦਾ ਨਹੀਂ ਨਾ। ਉਹ ਤਾਂ ਸਾਡੇ ਪ੍ਰਦੇਸ਼ ਦੇ ਪ੍ਰਧਾਨ ਵੀ ਰਹੇ ਨੇ, ਸਾਡੇ ਮਿਨਿਸਟਰ ਰਹੇ ਆ ਸੈਂਟਰ 'ਚ, ਨੈਸ਼ਨਲ ਐਸਸੀ ਕਮਿਸ਼ਨ ਦੇ ਚੇਅਰਮੈਨ ਰਹੇ ਆ, ਤੇ ਇਸ ਕਰਕੇ ਬੜੇ ਆ ਜ਼ਿੰਮੇਵਾਰੀਆਂ ਤੇ ਰਹੇ, ਤੇ ਮੈਨੂੰ ਨਹੀਂ ਲੱਗਦਾ ਕੋਈ ਇਹੋ ਜਿਹੀ ਗੱਲ ਹੋਏਗੀ।
ਹੂੰ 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 ਹੂੰ
ਛੋਟੀ ਮੋਟੀ ਨਾਰਾਜ਼ਗੀ ਤਾਂ ਹੁੰਦੀ ਰਹਿੰਦੀ।
ਜੀ ਜੀ ਜੀ। ਤੇ ਜਿਵੇਂ ਹੁਣ ਤੁਹਾਡੇ ਭਾਜਪਾ ਵੱਲੋਂ ਇੱਕ ਚੋਣ ਮੈਨੀਫੈਸਟੋ ਯਾਨੀ ਕਿ ਸੰਕਲਪ ਦਿੱਤਾ ਗਿਆ ਨਾ, ਉਹਦੇ ਵਿੱਚ ਕਿਸਾਨਾਂ ਵੱਲੋਂ ਇੱਕ ਰੰਜ ਆ ਰਿਹਾ ਕਿ ਸਾਡੀਆਂ ਉਸ ਕਦਰ ਉਹਦੇ ਵਿੱਚ ਮੈਨੀਫੈਸਟੋ ਦੇ ਵਿੱਚ ਕਿਸਾਨੀ ਮੰਗਾਂ ਦਾ ਜ਼ਿਕਰ ਨਹੀਂ ਜਿੰਨਾ ਉਹਨਾਂ ਨੂੰ ਆਸ ਸੀ।
ਆ ਮੇਰੇ ਕੋਲ ਪਿਆ ਲਿਖਿਆ ਹੋਇਆ ਇਹਦੇ 'ਚ, ਸਿੱਧਾ ਲਿਖਿਆ ਹੋਇਆ ਕਿ ਜਿਹੜੀ ਐਮਐਸਪੀ, ਐਗਜ਼ਿਸਟਿੰਗ ਐਮਐਸਪੀ ਆ, ਇਹ ਪਹਿਲਾਂ ਜਾਰੀ ਸੀ, ਅੱਗੇ ਵੀ ਜਾਰੀ ਰਹੂਗੀ, ਪਹਿਲਾਂ ਵੀ ਸੀਗੀ, ਅੱਜ ਵੀ ਹੈ ਤੇ ਅੱਗੇ ਵੀ ਰਹੇਗੀ।
ਜੀ ਜੀ। ਹੂੰ ਹੂੰ ਹੂੰ
ਹੋਰ ਇਹਦੇ ਬਾਰੇ ਕੀ ਕਹੀਏ?
ਐਮਐਸਪੀ ਤੇ ਗਰੰਟੀ ਕਾਨੂੰਨ ਦੀ ਮਤਲਬ ਉਹਨਾਂ ਦਾ ਇੱਕ ਮੰਗਾਂ ਦੇ ਵਿੱਚ ਇੱਕ ਮੰਗ ਇਹ ਵੀ ਇੰਨੀ ਦਿਨੀ ਉਭਾਰੀ ਜਾ ਰਹੀ ਹੈ ਕਿਸਾਨੀ ਧਿਰ ਵੱਲੋਂ।
ਹਾਂ, ਨਹੀਂ, ਐਮਐਸਪੀ ਕਿਹੜੀ ਗਰੰਟੀ ਐਮਐਸਪੀ ਦੀ, ਉਹ ਜਦੋਂ ਮੌਕਾ ਆਊਗਾ ਦੇਖਾਂਗੇ।
ਹੂੰ ਕਹਿੰਦਾ ਭਾਵ ਕਿ ਆਪਣੀ ਸਰਕਾਰ ਚਾਰ ਸੌ ਤੋਂ ਪਾਰ ਜਾਊਗੀ ਤਾਂ ਦੇਸ਼ ਦਾ ਹਰ ਵਰਗ ਮਤਲਬ ਇਹ ਨਹੀਂ ਕੋਈ ਕੋਈ ਨਿਰਾਸ਼ ਰਹੇਗਾ।
ਹਾਂ, ਜਾਊਗੀ। ਚੱਲ, ਇਸ ਵਾਰ ਚਾਰ ਸੌ ਪਾਰ, ਤੀਸਰੀ ਵਾਰ ਮੋਦੀ ਸਰਕਾਰ।
ਹੂੰ ਨਾਲ ਦੂਜੇ ਬੰਨੇ ਵਿਰੋਧੀ ਧਿਰਾਂ ਗਰੇਵਾਲ ਸਾਹਿਬ ਇਹ ਵੀ ਕਹਿ ਰਹੀਆਂ ਨੇ ਕਿ ਜੇਕਰ ਇੰਨੀਆਂ ਸੀਟਾਂ ਆਉਂਦੀਆਂ, ਇੰਨਾ ਵੱਡਾ ਬਹੁਮਤ, ਤਾਂ ਸੰਵਿਧਾਨ ਬਦਲਣ ਦੀ ਤਾਕਤ ਰੱਖੇਗੀ ਸਰਕਾਰ, ਤਾਂ ਦੇਸ਼ ਨੂੰ ਖਤਰਾ ਹੈ ਕਿ ਸੰਵਿਧਾਨ ਬਦਲਿਆ ਜਾਏਗਾ।
ਪਰ ਇਹ ਸੰਵਿਧਾਨ ਤਾਂ ਸੁਰੱਖਿਅਤ ਹੀ ਸਾਡੀ ਸਰਕਾਰ 'ਚ ਆ, ਇਹਨਾਂ ਦੀ ਸਰਕਾਰ ਤੋਂ ਤਾਂ ਖਤਰਾ ਸੰਵਿਧਾਨ ਨੂੰ।
ਜੀ।
ਹੁਣ ਕੇਜਰੀਵਾਲ ਜੀ ਅਰੈਸਟ ਹੋਏ, ਬਾਕੀ ਇਹਨਾਂ ਦੇ ਲੋਕ ਹੋਏ, ਔਰ ਉਹਨਾਂ ਦੇ ਖਿਲਾਫ ਇੱਕ ਸਾਜ਼ਿਸ਼ ਰਚੀ ਗਈ, ਇਹਨਾਂ ਨੇ ਇੱਕ ਰੈਲੀ ਰੱਖਤੀ ਤੇ ਇਹ ਕੋਈ ਭਾਜਪਾ ਨੇ ਅਰੈਸਟ ਕੀਤੇ ਨੇ?
ਹੂੰ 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 ਹੂੰ
ਅਰੈਸਟ ਕੀਤੇ ਈਡੀ ਨੇ, ਸਰਕਾਰੀ ਜਾਂਚ ਏਜੰਸੀ ਨੇ, ਸੈਂਟਰਲ ਜਾਂਚ ਏਜੰਸੀ ਨੇ, ਔਰ ਉਸ ਤੋਂ ਬਾਅਦ ਇਹਨਾਂ ਨੂੰ ਜ਼ਮਾਨਤਾਂ ਨਹੀਂ ਦਿੱਤੀਆਂ, ਜੇਲ੍ਹ 'ਚ ਗਏ ਇਹ।
ਜੀ।
ਨਿਆਂਪਾਲਿਕਾ ਦੀ ਵਜ੍ਹਾ ਕਰਕੇ।
ਹੂੰ
ਨਿਆਂਪਾਲਿਕਾ ਕੀ ਹੈ?
ਹੂੰ
ਸੰਵਿਧਾਨਿਕ ਸੰਸਥਾ ਹੈਗੀ ਆ, ਸੰਵਿਧਾਨ ਦਾ ਇੱਕ ਮਹੱਤਵਪੂਰਨ ਅੰਗ ਆ, ਠੀਕ ਹੈ।
ਜੀ ਜੀ ਹੂੰ
ਤੇ ਉਸੇ ਸੰਵਿਧਾਨ ਦੇ ਖਿਲਾਫ ਹੀ, ਉਸ ਮਹੱਤਵਪੂਰਨ ਅੰਗ ਦੇ ਖਿਲਾਫ ਹੀ ਇਹ ਰੈਲੀ ਕਰ ਰਹੇ ਆ। ਤੇ ਸੰਵਿਧਾਨ ਤੋਂ ਖਤਰਾ ਇਹਨਾਂ ਨੂੰ ਆ ਜਾਂ ਇਹਨਾਂ ਤੋਂ ਆ ਜਾਂ ਸਾਡੇ ਤੋਂ ਆ?
ਹੂੰ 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 ਜੀ ਜੀ ਬਿਲਕੁਲ
ਇਸ ਕਰਕੇ ਇਸ ਤਰ੍ਹਾਂ ਦੀ ਗੱਲ ਨਹੀਂ ਕਰੋ, ਸੰਵਿਧਾਨ ਸੁਰੱਖਿਅਤ ਆ।
ਬਿਲਕੁਲ। ਗਰੇਵਾਲ ਸਾਹਿਬ, ਆਪਾਂ ਆਖਰੀ ਸਵਾਲ ਵਿਸ਼ੇ ਉੱਤੇ ਜਿਹੜਾ ਜੁੜਿਆ ਹੈ ਕਿ ਤੁਸੀਂ ਬੀਜੇਪੀ ਲਈ ਵੱਡੀ ਇੱਕ ਲੜਾਈ ਵੀ ਲੜੀ, ਕਿਸਾਨੀ ਮੋਰਚੇ ਵੇਲੇ ਵੀ ਬੀਜੇਪੀ ਦੇ ਹੱਕ ਦੇ ਵਿੱਚ, ਮੋਦੀ ਸਾਹਿਬ ਦੇ ਹੱਕ ਦੇ ਵਿੱਚ ਸਟੈਂਡ ਲੈਂਦੇ ਰਹੇ, ਜਿੰਦਾਬਾਦ ਦਾ ਇੱਕ ਚਿਹਰਾ ਸੀ ਤੁਹਾਡਾ ਬੀਜੇਪੀ ਲਈ, ਤੇ ਹੁਣ ਉਹ ਚਿਹਰੇ ਬੀਜੇਪੀ ਦੇ ਵਿੱਚ ਆ ਗਏ ਨੇ ਜਿਹੜੇ ਉਸ ਵੇਲੇ ਬੀਜੇਪੀ ਨੂੰ, ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਗਾਲਾਂ ਕੱਢਦੇ ਸੀ।
ਹਾਂ,
ਕੀ ਹੁਣ ਉਹਨਾਂ ਲਈ ਵੀ ਤੁਸੀਂ ਜੀ ਜਿੰਦਾਬਾਦ ਉਸੇ ਤਰ੍ਹਾਂ ਹੀ ਆਪਣਾ ਪਾਰਟੀ ਦਾ ਜਿਹੜਾ ਤੁਹਾਡਾ ਵਿਚਾਰ ਪ੍ਰੋਗਰਾਮ ਜਾਰੀ ਰੱਖੋਗੇ?
ਨਹੀਂ, ਇਹ ਅੱਛੀ ਗੱਲ ਆ, ਜਿਹੜੇ ਲੋਕ ਗੱਲ ਖਿਲਾਫ ਬੋਲਦੇ ਸੀ ਉਹ ਮੋਦੀ ਜੀ ਨੂੰ ਨੇਤਾ ਮੰਨ ਕੇ ਸਾਡੇ ਨਾਲ ਆ ਗਏ ਆ, ਉਹਨਾਂ ਦਾ ਸਵਾਗਤ ਹੈ।
ਹੂੰ ਹੂੰ ਕਹਿੰਦਾ ਭਾਵ ਕਿ ਇਹ ਵੀ ਇੱਕ ਪ੍ਰਾਪਤੀ ਹੈ ਜੇਕਰ ਆਪਾਂ ਦੇਖੀਏ।
ਹਾਂਜੀ ਹਾਂਜੀ ਹਾਂਜੀ।
ਤੇ ਆਰ ਐਸ ਐਸ ਨੂੰ ਲੈ ਕੇ ਤੁਹਾਡਾ ਕੋਈ ਖਾਸ ਕਮੈਂਟਸ ਹੋਵੇ?
ਆਰ ਐਸ ਐਸ ਇੱਕ ਸਮਾਜਿਕ ਸੰਸਥਾ, ਦੁਨੀਆ ਦਾ ਸਭ ਤੋਂ ਬੜਾ ਸਮਾਜਿਕ ਸੰਗਠਨ ਆ। ਦੇਸ਼ ਭਗਤੀ ਦੀ ਗੱਲ ਕਰਦੇ ਆ, ਮਾਨਵ ਕਲਿਆਣ ਦੀ ਗੱਲ ਕਰਦੇ ਆ ਔਰ ਮਾਨਵ ਨਿਰਮਾਣ ਦੀ ਵੀ ਗੱਲ ਕਰਦੇ ਆ।
ਹੂੰ ਜੀ
ਉਹ ਕਾਰਜਕਰਤਾ ਨਿਰਮਾਣ ਕਰਦੇ ਆ ਤੇ ਇਮਾਨਦਾਰੀ ਸਿਖਾਉਂਦੇ ਆ, ਅੱਛੀਆਂ ਚੀਜ਼ਾਂ, ਡਿਸਿਪਲਨ, ਅਨੁਸ਼ਾਸਨ ਸਿਖਾਉਂਦੇ ਆ।
ਜੀ ਜੀ ਜੀ
ਇਹ ਬਹੁਤ ਅੱਛੀਆਂ ਗੱਲਾਂ ਨੇ। ਆਰ ਐਸ ਐਸ ਜੈਸੀ ਦੂਸਰੀ ਕੋਈ ਸੰਸਥਾ ਹੈ ਹੀ ਨਹੀਂ ਸਮਾਜਿਕ ਸੰਸਥਾ।
ਜੀ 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 ਹਾਂ ਹਾਂ ਜੀ ਜੀ ਤੁਸੀਂ ਹਿੱਸਾ ਰਹੇ ਹੋ ਆਰ ਐਸ ਐਸ ਦਾ ਕਿਸੇ ਵੇਲੇ, ਕੋਈ ਕਲਾਸਾਂ ਲਾਈਆਂ ਹੋ?
ਤੇ ਹਾਂਜੀ ਹਾਂਜੀ, ਮੈਂ ਮੈਂ ਸਵੈਂ ਸੇਵਕ ਹਾਂ, ਹਾਂਜੀ, ਔਰ ਮੈਨੂੰ ਉਹਦੇ ਤੇ ਫਖਰ ਹੈ।
ਜੀ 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 ਓਕੇ ਓਕੇ ਤੇ ਓਕੇ ਗਰੇਵਾਲ ਸਾਹਿਬ, ਜਿਹੜੇ ਪੋਲੀਟੀਕਲ ਲੀਡਰ ਨੇ ਇਸ ਵੇਲੇ ਓਵਰਆਲ ਸਾਰੀਆਂ ਧਿਰਾਂ ਦੇ, ਚੋਣਾਂ ਦੇ ਮਾਹੌਲ ਦੇ ਵਿੱਚ ਉਹ ਕਿਸ ਤਰ੍ਹਾਂ ਦਾ ਆਪਣਾ ਰਵੱਈਆ ਰੱਖਣ ਜਿਹੜਾ ਭਾਈਚਾਰਕ ਸਾਂਝ ਉਹ ਪੰਜਾਬ ਦੇ ਵਿੱਚ ਬਰਕਰਾਰ ਰਹੇ?
ਇੱਕ ਦੂਜੇ ਨਾਲ ਇੱਕ ਦੂਜੇ ਨਾਲ ਪ੍ਰੇਮ ਰੱਖ ਕੇ, ਸਵਾਰਥ ਤੋਂ ਉੱਪਰ ਥੋੜ੍ਹਾ ਜਿਹਾ ਉੱਠ ਕੇ, ਔਰ ਇਹ ਜਿਹੜਾ ਅਨੁਸ਼ਾਸਨ 'ਚ ਰਹਿੰਦੇ ਹੋਏ ਇੱਕ ਤਿਉਹਾਰ ਦੀ ਤਰ੍ਹਾਂ ਇਹਨੂੰ ਮਨਾਉਣ।
ਹੂੰ ਜੀ
ਜਿਹੜੀਆਂ ਚੋਣਾਂ ਨੇ ਇੱਕ ਤਿਉਹਾਰ ਦੀ ਤਰ੍ਹਾਂ ਹੁੰਦੀਆਂ ਡੈਮੋਕ੍ਰੇਸੀ 'ਚ, ਤੇ ਸਾਰੇ ਹੀ ਸਪੋਰਟਸਮੈਨ ਸਪਿਰਿਟ ਦੇ ਨਾਲ ਕੰਮ ਕਰਨ, ਜਿੱਤ ਹਾਰ ਹੁੰਦੀ ਰਹਿੰਦੀ ਹੈ।
ਜੀ ਜੀ ਬਿਲਕੁਲ ਬਿਲਕੁਲ।
ਠੀਕ ਹੈ।
ਸੋ ਇਹ ਸਨ ਸਾਡੇ ਨਾਲ ਭਾਜਪਾ ਦੇ ਵੱਡੇ ਆਗੂ, ਵੱਡੇ ਚਿਹਰੇ ਸਰਦਾਰ ਹਰਜੀਤ ਸਿੰਘ ਗਰੇਵਾਲ ਜੀ।
e-Mission Punjabi.